ਹਾਂਜੀ ਦੋਸਤੋ, ਅੱਜ ਪਹੁੰਚੇ ਹੋਏ ਹਾਂ ਮੁਕਤਸਰ ਘੋੜਿਆਂ ਦੀ ਮੰਡੀ ਤੇ ਅੱਗੇ ਤੁਹਾਨੂੰ ਦਿਖਾਵਾਂਗੇ ਬਹੁਤ ਚੰਗੇ ਚੰਗੇ ਜਾਨਵਰ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਜੇ।
ਘੋੜੇ ਬਾਰੇ ਜਾਣਕਾਰੀ ਕਰਦੇ ਆਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ।
ਆਪਣਾ ਨਾਂ ਜੀ?
ਹਰਵਿੰਦਰ ਸਿੰਘ ਬਾਈ।
ਠੀਕ ਆ, ਪਿੰਡ ਕਿਹੜਾ ਜੀ?
ਜੰਡ ਵਾਲਾ ਭੀਮੇ ਸ਼ਾਹ, ਜ਼ਿਲ੍ਹਾ ਫਾਜ਼ਿਲਕਾ ਜੀ।
ਠੀਕ ਹੈ ਜੀ। ਕਿੰਨੇ ਬੱਚੇ ਲੈ ਕੇ ਆਏ ਜੀ ਨਾਗ ਜੀ?
ਅਸੀਂ ਬਈ ਇੱਕ ਘੋੜਾ ਲੈ ਕੇ ਆਏ ਹਾਂ।
ਠੀਕ ਹੈ ਜੀ।
ਕਾਂਟਾ ਇਹਦਾ ਨਾਮ ਹੈ ਜੀ, ਕਾਲੇ ਕਾਂਟੇ ਦੇ ਬੱਚੇ ਜੀ।
ਠੀਕ, ਕਾਲੇ ਕਾਂਟੇ ਦਾ ਬੱਚਾ।
ਹਾਂਜੀ, ਕਾਲੇ।
ਨਾਂ ਕੀ ਹੈ ਜੀ ਇਹਦਾ?
ਰੂਪ ਕਾਂਟਾ ਜੀ।
ਰੂਪ ਕਾਂਟਾ।
ਹਾਂਜੀ।
ਠੀਕ ਆ।
ਤੇ ਇਹ ਇੱਕ ਇਹਦਾ ਬੱਚਾ ਰਿਜ਼ਲਟ ਆਇਆ ਜੀ ਆਪਣੇ ਕੋਲੇ।
ਠੀਕ ਆ ਜੀ।
ਹਾਂਜੀ ਹਾਂਜੀ। ਤੇ ਮਦਰ ਲਾਈਨ ਵੀ ਇਹਦੀ ਬਹੁਤ ਚੰਗੀ ਹੈ, ਰਣਜੀਤ ਲਾੜਨੂ ਵਾਲੇ।
ਅੱਛਾ ਜੀ।
ਜਿਹੜਾ ਰਣਜੀਤ ਘੋੜਾ ਸੀ ਲਾੜਨੂ, ਉਸ ਘੋੜੇ ਦੀ ਇਹਦੀ ਮਾਂ ਹੈ ਜੀ।
ਅੱਛਾ ਜੀ। ਠੀਕ।
ਦੁਰਗਾ ਘੋੜੀ ਹੈ, ਚੈਂਪ 2016 ਚੌਥੇ ਨੰਬਰ ਤੇ ਆਈ ਸੀ ਮੁਕਤਸਰ ਜੀ।
ਠੀਕ ਹੈ ਜੀ। ਕੱਦ ਕੁੱਦ ਕਿੰਨਾ ਜੀ ਇਹਦਾ?
ਕੱਦ 64 ਪਲੱਸ ਹੈ ਜੀ।
64 ਪਲੱਸ।
ਹਾਂਜੀ ਹਾਂਜੀ।
ਬੱਚੇ ਚੰਗੇ ਆ ਰਹੇ ਜੀ?
ਬੱਚੇ ਬਹੁਤ ਚੰਗੇ ਆ ਰਹੇ ਜੀ।
ਠੀਕ ਹੈ ਜੀ। ਤੇ ਆਪਾਂ ਕੀ ਫੀਸ ਰੱਖੀ ਹੈ ਇਹਦੀ?
31,000 ਰੁਪਏ ਫੀਸ ਰੱਖੀ ਹੋਈ।
31,000 ਰੁਪਿਆ। ਬਾਕੀ ਮੌਕੇ ਤੇ ਹੋ ਜਾਂਦਾ ਮਾਣ ਤਾਣ?
ਬਸ ਫੀਸ ਤਾਂ ਆਪਾਂ ਸੋਚ ਕੇ ਰੱਖੀ ਜੀ ਆ, ਘੋੜਿਆਂ ਦੀ ਫੀਸਾਂ ਬਹੁਤ ਆ।
ਅੱਛਾ, ਠੀਕ ਆ। ਨੰਬਰ ਮਾੜਾ ਕਨੈਕਟ ਨੰਬਰ ਬੋਲ ਦਿਓ ਜੀ।
9915565985।
ਠੀਕ ਹੈ ਜੀ।
ਨੰਬਰ ਆਪਣੇ। ਬਾਕੀ ਬੱਚਾ ਵੀ ਵਿਖਾ ਦਿਓ।
ਬੱਚਾ ਵੀ ਵਿਖਾ ਦਿੰਦੇ ਹਾਂ ਦੋਸਤੋ, ਕਰ ਲਓ ਕੁਆਲਿਟੀ ਚੈੱਕ, ਬਹੁਤ ਵਧੀਆ ਹੈਗਾ। ਇਹਨਾਂ ਦਾ ਰਿਜ਼ਲਟ ਬਾਈਆਂ ਕੋਲੇ ਆਇਆ ਹੋਇਆ, ਬੱਚਾ ਵੀ ਤੁਹਾਨੂੰ ਚੈੱਕ ਕਰਾ ਦਈਏ। ਠੀਕ ਆ। ਇਹ ਕਿੰਨੇ ਚਿਰ ਦਾ ਹੋ ਗਿਆ ਜੀ?
ਇਹ ਬਾਈ 1 ਮਹੀਨਾ ਤੇ 5 ਦਿਨਾਂ ਦਾ।
1 ਮਹੀਨਾ ਤੇ 5 ਦਿਨਾਂ ਦਾ।
ਜੈਡ ਬਲੈਕ ਹੈ ਜੀ।
ਠੀਕ ਆ ਜੀ।
ਹਾਂਜੀ ਹਾਂਜੀ। ਕੰਨ ਕੁੰਨ ਬੜੇ ਸੋਹਣੇ।
ਕੰਨ ਕੁੰਨ ਬਹੁਤ ਵਧੀਆ ਦੋਸਤੋ।
ਕੱਟ ਪੁਆਇੰਟ ਬਹੁਤ ਵਧੀਆ ਮਾਰਵੜ ਦੇ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਦੋਸਤੋ, ਬਾਈਆਂ ਨੂੰ ਤੁਸੀਂ ਸੰਪਰਕ ਕਰਕੇ ਸਾਰੀ ਗੱਲਬਾਤ ਕਰਕੇ ਤੁਸੀਂ।
ਇਹਦੀ ਬਾਈ ਜੀ ਜਿਹੜੀ ਮਾਂ ਹੈ, ਉਹ ਪਰਮਹੰਸ ਦੀ ਪੋਤੀ ਹੈ ਘੋੜੀ।
ਅੱਛਾ ਜੀ। ਠੀਕ ਆ ਜੀ।
ਬੱਗੇ ਆਪਣਾ ਖੋਖਰ ਵਾਲਾ ਜੀ। ਉਹਦੇ ਕੋਲੇ ਮੌੜ ਘੋੜਾ ਹੈ।
ਅੱਛਾ ਜੀ। ਠੀਕ ਆ।
ਪਰਮਹੰਸ ਦਾ ਜੀ।
ਅੱਛਾ ਜੀ।
ਤੇ ਉਹਦੀ ਬੱਚੀ ਆ ਡਾਇਰੈਕਟ ਜੀ। ਤੇ ਇਹ ਬੱਚਾ ਰੂਪ ਕਾਂਟੇ ਦਾ ਆ ਗਿਆ ਆਪਣੇ ਘੋੜੇ ਦਾ ਜੀ।
ਠੀਕ ਆ ਜੀ। ਠੀਕ ਆ ਜੀ।
ਹਾਂਜੀ ਹਾਂਜੀ। ਜੈਡ ਬਲੈਕ ਹੈ ਸਾਰਾ ਹੀ। ਹਾਂਜੀ, ਬਹੁਤ ਚੰਗਾ ਬੱਚਾ ਜੀ।
ਠੀਕ ਆ ਜੀ।
ਬਾਡੀ ਬੂਡੀ ਦਾ ਚੰਗਾ ਜੀ, ਸਿੱਖ ਹੁੱਕ ਬੜੀ ਚੌੜੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ, ਮਾਰ ਲਓ ਨਿਗਾਹ, ਬਹੁਤ ਵਧੀਆ। ਬਾਕੀ ਤੁਸੀਂ ਬਾਈ ਨਾਲ ਕਨੈਕਟ ਕਰਕੇ ਸਾਰੀ ਗੱਲਬਾਤ ਕਰ ਸਕਦੇ ਹੋ। ਤੁਹਾਨੂੰ ਘੋੜਾ ਵੀ ਦਿਖਾ ਦਿੰਨੇ ਆ ਲਾਸਟ ਤੇ। ਸਾਰੇ ਸਾਰੇ ਘੋੜਾ ਕੁਆਲਿਟੀ ਪੱਖੋਂ ਬਹੁਤ ਵਧੀਆ, ਕੱਦ ਕਾਠ ਵੀ ਬਹੁਤ ਵਧੀਆ ਦੋਸਤੋ।
ਫੇਸ ਵੀ ਦਿਖਾ ਦਿਓ।
ਇੱਧਰੋਂ ਸਾਫ ਆ ਰਿਹਾ। ਬਾਕੀ ਤੁਸੀਂ ਬਾਈਆਂ ਦੇ ਬੋਰਡ ਤੇ, ਬਾਕੀ ਬਾਈਆਂ ਦਾ ਬੋਰਡ ਤੁਹਾਨੂੰ ਦਿਖਾ ਦਿੰਨੇ ਆ। ਸਾਰੇ ਨੰਬਰ ਉੱਤੇ ਬਾਈਆਂ ਦੇ ਦਿੱਤੇ ਹੋਏ ਆ।
ਡਾਕਟਰ ਦੀ ਸਹੂਲਤ ਪੂਰੀ ਹੈ।
ਡਾਕਟਰ ਦੀ ਵੀ ਸਹੂਲਤ ਬਾਈਆਂ ਦੇ।
ਜੇ ਕਿਸੇ ਵੀਰ ਨੇ ਘੋੜੀ ਕ੍ਰੋਸ ਕਰਾਉਣੀ ਹੋਵੇ, ਬਾਈ ਦੇ ਨੰਬਰ ਤੇ ਸੰਪਰਕ ਕਰਕੇ ਘੋੜੀ ਘੋੜੇ ਤੋਂ ਕ੍ਰੋਸ ਕਰਾ ਸਕਦੇ ਹੋ।
ਘੋੜੀ 2-4 ਦਿਨ ਰੋਕ ਸਕਦੇ ਹਾਂ।
ਠੀਕ ਆ ਜੀ। ਮੰਡੀ 'ਚ ਵਿਖਾਉਣੇ ਤੁਹਾਨੂੰ ਚੰਗੇ ਚੰਗੇ ਬਾਈ ਜਾਨਵਰ ਲੈ ਕੇ ਪਹੁੰਚੇ ਆ, ਘੁੱਗੀਆਂ, ਕਬੂਤਰ, ਬੱਤਖਾਂ। ਬਾਈਆਂ ਦਾ ਨੰਬਰ ਵੀ ਤੁਹਾਨੂੰ ਲੈ ਕੇ ਦਿੰਨੇ ਆ। ਬਾਈਆਂ ਦਾ ਕਾਰਡ ਤੁਸੀਂ ਸਕਰੀਨ ਤੇ ਦੋਸਤੋ ਦੇਖ ਲਓ। ਕਿਸੇ ਨੇ ਕੋਈ ਵੀ ਜਾਨਵਰ ਲੈਣਾ ਹੋਵੇ, ਬਾਈਆਂ ਦੇ ਨੰਬਰ ਤੇ ਫੋਨ ਕਰਕੇ ਲੈ ਸਕਦੇ ਹੋ। ਅੱਗੇ ਤੁਹਾਨੂੰ ਹੋਰ ਜਾਨਵਰ ਦਿਖਾਉਣੇ ਆ। ਬਾਈ ਬੱਕਰੀਆਂ ਲੈ ਕੇ ਵੀ ਪਹੁੰਚੇ ਹੋਏ ਆ, ਬੱਤਖਾਂ। ਦੋਸਤੋ, ਵੀਡੀਓ ਹੁਣ ਆਪਣੀ ਐਂਡ ਤੇ ਆ। ਜਿਨ੍ਹਾਂ ਦੋਸਤਾਂ ਮਿੱਤਰਾਂ ਨੇ ਐਂਡ ਤੱਕ ਵੀਡੀਓ ਦੇਖੀ ਆ, ਬਹੁਤ ਬਹੁਤ ਧੰਨਵਾਦ।